ਸਾਰੇ ਭਗਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਉਹ ਮੇਲੇ ਲੱਗਦੇ ਨੇ ਲੇਡੀਜ਼ ਨੇ ਪਤ ਰਖਣਾ ਹੁੰਦਾ ਔਰ ਲੇਡੀਜ਼ ਆ ਕੇ ਪਹਿਲਾਂ ਅੱਗੇ ਆ ਕੇ ਪੱਥਰ ਟੇਕੇ ਫਿਰ ਵਰਤ ਸ਼ੁਰੂ ਕਰਦੀ ਹੈ ਸ਼ਾਵਣ ਦੇ ਮਹੀਨੇ ਦੇ ਪਹਿਲੇ ਸੋਮਵਾਰ ਸ਼ਰਦਾਲੂ ਪਹੁੰਚੇ ਮੰਦਿਰਾਂ ਦੇ ਵਿੱਚ ਅਤੇ ਭਗਵਾਨ ਭੋਲੇ ਨਾ ਦੀ ਪੂਜਾ ਅਰਤਨਾ ਕਰਨ ਦੇ ਵਿੱਚ ਰੁੱਝੇ ਦਿਖਾਈ ਦਿੱਤੇ ਭਗਵਾਨ ਸ਼ਿਵ ਜੀ ਨੂੰ ਸਮਰਪਿਤ ਸ਼ਾਵਣ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਸ਼ਾਵਣ ਮਹੀਨੇ ਦਾ ਅੱਜ ਪਹਿਲਾ ਸੋਮਵਾਰ ਵੀ ਹੈ ਉੱਥੇ ਹੀ ਅੰਮ੍ਰਿਤਸਰ ਦੇ ਪ੍ਰਚੀਨ ਤੇ ਇਤਿਹਾਸਕ ਮੰਦਿਰ ਸ਼ਿਵਾਲਾ ਮੰਦਿਰ ਦੇ ਵਿੱਚ ਭਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਜਿੱਥੇ ਕਿ ਸਵੇਰ ਤੋਂ ਹੀ ਮੰਦਿਰ ਦੇ ਵਿੱਚ ਭਗਤਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਵੀ ਲੱਗੀਆਂ ਹੋਈਆਂ ਦਿਖਾਈ ਦਿੱਤੀਆਂ ਇਸ ਮੌਕੇ 'ਤੇ ਹਰ ਕੋਈ ਸ਼ਿਵ ਜੀ ਦਾ ਭਗਤ ਆਪਣੇ ਆਪਣੇ ਤਰੀਕੇ ਨਾਲ ਭਗਵਾਨ ਸ਼ਿਵ ਜੀ ਦੇ ਸ਼ਿਵ링 ਦੀ ਪੂਜਾ اتنا ਕਰ ਰਿਹਾ ਦਿਖਾਈ ਦੇ ਰਿਹਾ ਹੈ ਇਸ ਮੌਕੇ ਦੇ ਭਗਤਾਂ ਨੇ ਕਿਹਾ ਕਿ ਜੋ ਵੀ ਅਸੀਂ ਭਗਵਾਨ ਸ਼ਿਵ ਜੀ ਜੀ ਤੋਂ ਮਨੋਕਾਮਨਾ ਮੰਗਦੇ ਹਾਂ ਸਾਡੀ ਭਗਵਾਨ ਸ਼ਿਵ ਜੀ ਹਰ ਇੱਕ ਮਨੋਕਾਮਨਾ ਨੂੰ ਪੂਰੀ ਕਰਦੇ ਹਨ ਭਗਤਾਂ ਦੇ ਵੱਲੋਂ ਬੇਲ ਪੱਤਰ ਦੇ ਉੱਤੇ ਰਾਮ ਨਾਮ ਲਿਖਿਆ ਜਾ ਰਿਹਾ ਹੈ ਅਤੇ ਜੋ ਵੀ ਭਗਤ ਇਸ ਮੰਦਰ ਦੇ ਵਿੱਚ ਆ ਰਹੇ ਹਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਉਹਨਾਂ ਦੇ ਵੱਲੋਂ ਬਾਅਦ ਦੇ ਵਿੱਚ ਬੇਲ ਪੱਤਰ ਸ਼ਿਵਲਿੰਗ ਜੀ ਦੇ ਉੱਤੇ ਵੀ ਚੜਾਏ ਜਾ ਰਹੇ ਹਨ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ Hindu ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਸੋਮਵਾਰ ਦੇ ਵਰਤ ਨਹੀਂ ਰੱਖਦਾ ਤਾਂ ਸਾਰੇ ਸਾਵਣ ਦੇ ਮਹੀਨੇ ਵਿੱਚ ਜਿਹੜੇ ਸੋਮਵਾਰ ਹਨ ਉਵੇ ਵਰਤ ਰੱਖਦੇ ਉਸ ਦੇ ਬਰਾਬਰ ਹੀ ਉਸ ਦੀ ਪੂਜਾ ਮੰਨੀ ਜਾਂਦੀ ਹੈ ਇਸ ਮਹੀਨੇ ਕਈ ਕੁਆਰੀ ਕੁੜੀਆਂ ਵੀ ਸੋਮਵਰ ਦੇ ਵਰਤ ਰੱਖਦੇ ਹਨ ਅਤੇ ਗੋਰਾ ਮਾਤਾ ਨੂੰ ਪੂਜ ਕਰਦੀਆਂ ਹਨ ਤਾਂ ਕਿ ਉਹਨਾਂ ਨੂੰ ਇੱਕ ਚੰਗਾ ਸਵਾਲ ਮਿਲ ਸਕੇ ਇਸ ਮੌਕੇ ਤੇ ਸ਼ਰਧਾਲੂਆਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਮੇਰਾ ਨਾਮ ਰਾਗਵ ਹੈ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮਾ ਸ਼ਿਵਾਏ ਜੈ ਸ਼ਿਵ ਸ਼ੰਕਰ ਹਰ ਹਰ ਮਹਾਦੇਵ ਅੱਜ ਪੂਜਯ ਮੰਦਰ ਤੇ ਸਾਵਣ ਮਹੀਨੇ ਸ਼ੁਰੂਆਤ ਹੋ ਚੁੱਕੀ ਪਹਿਲਾ ਸੋਮਵਾਰ ਹੈ ਤੁਹਾਡੇ ਲੋਕ ਕਿਸ ਤਰ੍ਹਾਂ ਪੂਜਾ ਅਚਨਾ ਕੀਤੀ ਜਾ ਰਹੀ ਹੈ ਦੇਖੋ ਜੀ ਅੱਜ ਮੰਦਿਰ ਦੇ ਵਿੱਚ ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਕਿ ਅੱਜ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ ਪੂਰਨਿਮਾ ਤੋਂ ਬਾਅਦ ਜਦੋਂ ਸਾਵਣ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ ਬਲਕਿ ਹਰ ਸੋਮਵਾਰ ਦੇ ਵਿੱਚ ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ ਸਰਧਾਲੂਆਂ ਦਾ ਸੈਲਾਬ ਉਮੜਦਾ ਹੈ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਆਂ ਤੇ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਮਨ ਨੂੰ ਬਹੁਤ ਪ੍ਰਸੰਤਾ ਹੋਈ ਹੈ ਜੀ ਕਾਫੀ ਉਡੀਕੋਂ ਦੇ 7 ਮਹੀਨੇ ਦੀ ਬਿਲਕੁਲ ਜੀ 7 ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਸ਼ਿਵ ਭਗਤ ਜਿਹੜੇ ਨੇ ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਮੇਰਾ ਨਾਮ ਵਿਨੋਦ ਕੁਮਾਰ ਸੇਠ ਸ਼ਮਾਲਾ ਬਾਉ ਪਾਈਆਂ ਦੇ ਬੋਲ ਰਿਹਾ ਮੈਂ ਔਰ ਮੈਂ ਇੱਥੇ ਦੇ 30 ਸਾਲ ਹੋ ਗਏ ਮਨਨ ਤੇ ਸੇਵਾ ਕਰਦੇ ਬਿਲ ਪੱਤਰਾਂ ਦੀ ਪਕੜਨ ਵਾਲਾ ਬੜਾ ਸ਼ੁਕਰ ਹੈ ਮੈਂ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਆਂ ਔਰ ਚੜਾਉਂਦੇ ਆਂ ਆਪਾਂ ਲਿਖ ਕੇ ਲੈ ਕੇ ਉਹਨਾਂ ਦੇ ਦਿੰਦੇ ਆਂ ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਇਸ ਕਰਕੇ ਇਹ ਪ੍ਰਭੂ ਦੀ ਬੜੀ ਦਿੱਆ ਹੈ ਔਰ ਪ੍ਰਮਾਤਮਾ ਦਾ ਸ਼ੁਕਰ ਹੈ ਭੱਜ ਤੇ ਵੀ ਕਾਫੀ ਸਾਹ ਦੇਖ ਲਓ ਬੜਾ ਸਾਹ ਅੱਜ ਦਾ ਦਿਨ ਜਿਹੜਾ ਬਹੁਤ ਗੁਵਿੱਤਰ ਗਏ ਹੈ ਉਹ ਕਰਨਾ ਹੀ ਸਗੰਦ ਮਹੀਨਾ ਸ਼ੁਰੂ ਹੋ ਚੁੱਕਾ ਆ ਇਹ ਪਹਿਲਾ ਸੋਮਵਾਰ ਆ ਇਸ ਕਰਕੇ ਹਰ ਲੇਡੀਜ਼ ਨੇ ਬਤ ਰਖਣਾ ਹੁੰਦਾ ਔਰ ਲੇਡੀਜ਼ ਆ ਕੇ ਪਹਿਲਾਂ ਅੱਛੇ ਆ ਕੇ ਮੱਥਾ ਟੇਕ ਕੇ ਫਿਰ ਵਰਤ ਸ਼ੁਰੂ ਕਰਦੀ ਹੈ ਉਹ ਕਹਿੰਦਾ ਜੀ ਕਿਤਾ ਅੱਜ ਪਖਾ ਦੁਪਹਿਰਾ ਦਾ ਸੋਮਵਾਰ ਦਾ ਉਹਦੀ ਰੌਣਕ ਬੜੀ ਆ ਉਹਦੇ ਬਾਅਦ ਬਾਹਰ ਭਗਤਾਂ ਦਾ ਯੋਰ ਬੜਾ ਆ ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਵਾਰ ਦਾ ਦਿਨ ਪਹਿਲੇ ਦਿਨ ਉਹਨੇ ਮੱਥਾ ਦੇਖਣਾ ਉਹਦੇ ਬਾਅਦ ਰੋਜ਼ ਆਣਗੇ ਛਾਵ ਦਾ ਮਹੀਨਾ ਬਹੁਤ ਪਰੀਏ ਭਗਵਾਨ ਬੋਲੇ ਨਾ ਅੱਜ ਦੇ ਛਾਵ ਦੇ ਮਹੀਨਾ ਬਹੁਤ ਪਰੀਏ ਕੋਕੇ ਜਲਾ ਸਾਵਨ ਦਾ ਮਹੀਨਾ ਹੈ ਨਾ ਕਦੇ ਬੋਲੇनाथ ਨੇ ਪੜਾਈ ਪੂਜਾ ਕੀਤੀ ਹੈ ભગવાન ਸ਼ਿ ਸ਼ਾਮ ਉਹ ਭਗਵਾਨ ਸ਼੍ਰੀ ਰਾਮ ਨੇ ਬੋਲੇਨਾਥ ਦੀ ਪੂਜਾ ਕੀਤੀ ਇਹ ਸੌਂ ਦਾ ਮਹੀਨਾ ਇਸ ਵਿੱਚ ਕੇ ਜਿਆਦਾ ਪ੍ਰੀਯ ਕੀਤਾ ਗਿਆ ਹੈ ਹਾਂਜੀ ਅੱਜ ਦੇ ਦਿਨ ਭਗਤ ਰੂਦਰ ਅਭਿਸ਼ੇਕ ਵੀ ਕਰਦੇ ਉਸ ਦੀ ਸਰ ਕੀਮਤ ਹੁੰਦਾ ਰੂਦਰ ਸ਼ੇਕ ਦੀ ਮਤਵ ਹੈ ਜੀ ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ ਅੱਜ ਦੇ ਦਿਨ ਰੂਦਰ ਇਹ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ ਤੋਂ ਸ਼ੁਰੂ ਕਰਦੇ ਨੇ ਉਹਨੂੰ ਮਾਸਤ ਰੋਧਾ ਵਿਸ਼ੇਖ ਨੂੰ ਕਰਕੇ ਇਹ ਜਾ ਕੇ ਬਗਲ ਵੀ ਕਿੰਨਾ ਰੋਧਾ ਤੇ ਇੱਕ ਦਿਨ ਪਹਿਲਾਂ ਰੋਧਾ ਵਿਸ਼ੇਖ ਪੁਰਮਾਹਿਤ ਪਹਿਲਾਂ ਜਿਹੜਾ ਜਿਹੜਾ ਹੈਗਾ ਉਹ ਸਮਾਪਤ ਹੋਏਗਾ ਔਰ ਰੋਧਾ ਵਿਸ਼ੇਖ ਦਾ ਜਿਹੜਾ ਮਕਤਬ ਹੈ ਉਹ ਕੋਲੇਨਾਥ ਦੀ ਪੂਜਾ ਹੈ ਹਰ ਆਦਮੀ ਆਪਣੇ ਕਈ ਲੋਕ ਆਪਣੇ ਘਰਾਂ 'ਚ ਵੀ ਰੋਧਾ ਵਿਸ਼ੇਖ ਕਰਦੇ ਨੇ ਔਰ ਬੜੀ ਪ੍ਰੀਅ ਹੈ ਇਸ ਕਰਕੇ ਲੋਕ ਔਰ ਇਹਨੂੰ ਬੜੀ ਮੰਗਤ ਦਿੱਤੀ ਗਈ ਹੈ ਰੋਧਾ ਵਿਸ਼ੇਖ ਨੂੰ ਭਗਵਾਨ ਕੋਲੇਨਾਥ ਨੂੰ ਬਹੁਤ ਪ੍ਰੀਅ ਹੈ ਏਵਰ ਪੰਜਾਬੀ ਟੀਵੀ ਲਈ ਅੰਮ੍ਰਿਤਸਰ ਤੋਂ ਸੁਨੀਲ ਕੋਜ਼ਾਇਰਪੋਰਟ